ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਜੀ ਕਿਵੇਂ ਹੋ ਸਾਰੇ? ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆਪਣੇ ਘਰਾਂ ਵਿੱਚ, ਘਰਾਂ ਲਾਏ ਵੇ ਆਪਾਂ ਨੇ ਅੰਗੂਰ, ਆੜੂ ਤੇ ਅੰਬ ਦੇ ਬੂਟੇ। ਤੇ ਇਹ ਦੇਖੋ ਜੀ, ਅੰਗੂਰ ਆਪਣੇ ਪੱਕ ਗਏ। ਇਹ ਦੇਖੋ, ਅੰਗੂਰਾਂ ਦੀ ਬੇਲ ਲਾਈ ਵੀ ਬਹੁਤ ਲੱਗੇ ਹੋਏ ਆ ਇਹਨੂੰ। ਹਾਂ, ਪੰਜਾਹ ਕਿੱਲੋ ਹੋਣਗੇ ਸਾਰੀ ਬੇਲ ਫਿਰ ਇਹਦੇ ਫਿਰ ਟੋਟਲ ਰਲਾ ਕੇ। ਇਹ ਦੇਖੋ ਉੱਪਰ ਕਿਵੇਂ ਉਹ ਦੂਰ ਤੱਕ ਪਈ ਆ, ਐਨ ਫਲੀ ਪਈ ਆ ਸਾਰੀ। ਤੇ ਡੰਡੇ ਲਾਤੇ ਤੇ ਆਪਾਂ ਨੇ ਉੱਪਰ ਜਾਲ ਜਿਹਾ ਬੰਨਤਾ ਡੰਡਿਆਂ ਦਾ। ਦੇਖੋ ਜੀ, ਲਓ। ਤੇ ਉਧਰ ਫਿਰ ਦਿਖਾਉਂਦੇ ਸਾਨੂੰ ਆੜੂ ਲੱਗੇ ਵੇ, ਛੋਟੇ ਆੜੂ ਆ ਉਹ। ਤੇ ਆੜੂ ਇਹ ਆ ਵੀ ਖਾ ਨਹੀਂ ਹੁੰਦੇ, ਪਤਾ ਨਹੀਂ ਕਿਆ ਚੱਕਰ ਆ ਵੀ ਜਦੇ ਮੂੰਹ ਦੇ 'ਚ ਹੋ ਜਾਂਦੇ ਛਾਲੇ, ਪਤਾ ਨਹੀਂ ਤਾਂ ਇਹਦੀ ਆੜੂਆਂ ਦੀ ਇਹ ਵੈਰਾਈਟੀ ਇਹੀ ਜਿਹੀ ਆ। ਇਹ ਦਿਖਾਉਂ ਤੁਹਾਨੂੰ ਆੜੂ। ਤੇ ਨਿੰਬੂਆਂ ਦੇ ਬੂਟੇ ਲਾਏ ਵੇ ਆ। ਇਹ ਨਿੰਬੂਆਂ ਦਾ ਬੂਟਾ ਜਿਹੜਾ ਜੀ ਆਪਾਂ ਲਾਇਆ ਵਾ ਘਰਾਂ, ਇਹਨੂੰ ਸਾਰਾ ਸਾਲ ਲੱਗਦੇ ਰਹਿੰਦੇ ਆ ਨਿੰਬੂ। ਇਹ ਦੇਖੋ, ਇਹ ਲੱਗੇ ਵੇ ਆ, ਛੋਟੇ ਛੋਟੇ ਲੱਗੇ ਵੇ। ਜਦ ਇਹਨਾਂ ਨੇ ਥੋੜ੍ਹੇ ਜਿਹੇ ਬੜੇ ਹੋਣਾ ਤੇ ਨਾਲ ਦੀ ਨਾਲ ਇਹਨਾਂ ਨੂੰ ਦੁਬਾਰੇ ਫੇਰ ਫੁੱਲ ਆਉਣ ਲੱਗ ਜਾਣਾ। ਆਉਂਦੇ ਤੇ ਕਾਫੀ ਫੈਲਿਆ ਵਾ ਇਹ ਵੀ ਬੂਟਿਆਂ ਨੂੰ ਬੜੇ ਲੱਗਦੇ ਆ। ਇਹ ਨਿੰਬੂਆਂ ਦੇ ਵੀ ਜਿੱਕਣਾ ਮਤਲਬ ਗਲਗਲ ਜਿਹੀ ਟਾਈਪ ਹੁੰਦੇ ਆ ਉਹ ਆ। ਤੇ ਨਾਲ ਇਹਦੇ ਲੱਗਿਆ ਵਾ ਇਹ ਨਿੰਬੂ ਦੇ ਵਿੱਚੇ, ਇਹ ਦੇਖ ਸਕਦੇ ਤੁਸੀਂ, ਇਹ ਹੈਗਾ ਆੜੂ ਦਾ ਬੂਟਾ। ਠੀਕ ਹੈ ਜੀ, ਆੜੂ ਲੱਗੇ ਹੋਏ ਆ। ਦਿਖਾਉਂਦੇ ਤੁਹਾਨੂੰ ਦੂਜੇ ਕੈਮਰੇ ਨਾਲ ਦਿਖਾਉਂਦੇ ਕਰਕੇ। ਆੜੂ ਥੋੜ੍ਹੇ ਜਿਹੇ ਉੱਚੇ ਲੱਗੇ ਵਾ, ਡੰਡਾ ਲੈ ਕੇ ਤੋੜਨੇ ਪੈਂਦੇ ਆ। ਲਓ ਜੀ, ਇਹ ਦੇਖੋ ਆੜੂ ਲੱਗੇ ਵੇ। ਕੁਛ ਹਵਾ ਦੇ ਨਾਲ ਝੜ ਕੇ ਇਸ ਵਾਰ। ਤੇ ਲਓ ਜੀ, ਆੜੂਆਂ ਦੇ ਇੱਧਰ ਨਾਲ ਲੱਗਦਾ ਜੀ ਤੇ ਆਪਾਂ ਲਾਇਆ ਵਾ ਇਹ ਅੰਬਾਂ ਦੇ ਬੂਟੇ। ਇਹ ਚਾਰ ਕਿਸਮਾਂ ਦੇ ਅੰਬ ਹੈ। ਇਹ ਦੇਖੋ, ਦੋ ਆਹ ਹੈ, ਇਹ ਵੀ ਅਲੱਗ ਅਲੱਗ ਦੇ ਆ। ਠੀਕ ਹੈ, ਇਸ ਵਾਰ ਕਿਆ ਹੋਇਆ ਇਹਨਾਂ ਨੂੰ, ਬਿਮਾਰੀ ਜਿਹੀ ਲੱਗ ਗਈ ਆਹ ਦੋ ਬੂਟਿਆਂ ਨੂੰ। ਇਹ ਦੇਖ ਸਕਦੇ ਤੁਸੀਂ ਕਿਆ ਚੀਜ਼ ਆ ਵੀ ਇਹ ਜਿਹੜੀਆਂ ਅੰਬੀਆਂ, ਇਹ ਦੇਖੋ, ਇਹ ਹੋ ਗਿਆ ਜਿੱਕਣਾ ਫੁੱਟ ਜਿਹੀਆਂ ਨਹੀਂ ਜਾਂਦੀਆਂ ਹੈਗੀਆਂ ਉੱਪਰ, ਤੇ ਦਾਗ ਜਿਹੇ ਪਏ ਵੇ ਆ ਇੱਕ ਬੂਟੇ ਦੇ। ਤੇ ਇੱਧਰ ਵਾਲੀ ਜਿਹੜੀ ਵੈਰਾਈਟੀ ਹੋਰ ਆ, ਇਹਦੇ ਹੋਰ ਜ਼ਿਆਦਾ ਬੜੇ ਅੰਬ ਹੈ, ਇਹ ਦੇਖੋ ਤੁਸੀਂ। ਤੇ ਉੱਧਰ ਇੱਕ ਜਿਹੜਾ ਨਾਲ ਲੱਗਿਆ ਵਾ ਬਿਲਕੁਲ ਨਿੰਬੂਆਂ ਦੇ, ਇਹ ਵੀ ਬਹੁਤ ਵਧੀਆ ਉਹ ਹੈ। ਇਹਦੀਆਂ ਅੰਬੀਆਂ ਥੋੜ੍ਹੀਆਂ ਜਿਹੀਆਂ ਛੋਟੀਆਂ ਪਰ ਜਿਹੜਾ ਇਹ ਅੰਬ ਹੈ, ਹੋਰ ਇਹਨਾਂ ਅੰਬਾਂ ਦੇ ਨਾਲ ਤੇ ਇਹਦੀਆਂ ਅੰਬੀਆਂ ਥੋੜ੍ਹੀਆਂ ਜਿਹੀਆਂ ਸਾਈਜ਼ ਦੇ ਵੀ ਛੋਟੀਆਂ ਹੈ। ਤੇ ਇੱਕ ਅੰਬ ਹੈ ਜਿਹੜਾ ਇਹਨੂੰ ਗਾਹਾਂ ਲਾਇਆ ਵਾ ਬੂਟਾ, ਇੱਕ ਸਾਲ ਅੰਬੀਆਂ ਲੱਗਦੀਆਂ, ਇੱਕ ਸਾਲ ਅੰਬੀਆਂ ਨਹੀਂ ਲੱਗਦੀਆਂ ਹੈਗੀਆਂ। ਇਹ ਜਿਹੜਾ ਕਾਫੀ ਕਹਿੰਦੇ ਕਲਮੀ ਅੰਬ ਹੈ, ਉਹ ਹੈ। ਇਹ ਬੂਟਾ ਕਾਫੀ ਟਾਈਮ ਵਿੱਚ, ਮੈਂ ਕਹਿੰਦਾ ਇਹਨੂੰ ਪੰਜ ਸਾਲ ਹੋ ਗਏ ਹੁਣ। ਇਹ ਦੇਖੋ, ਪਰ ਇਹ ਬੂਟਾ ਇਹ ਛੋਟਾ ਹੈ, ਇਹਨੂੰ ਪਿਛਲੇ ਸਾਲ ਲੱਗੀਆਂ ਦੀਆਂ ਚਾਰ ਪੰਜ ਕੁ, ਇਸ ਸਾਲ ਇਹ ਲੱਗੀਆਂ ਨਹੀਂ ਹੈਗੀਆਂ। ਤੇ ਉਹ ਤੇ ਗਾਹਾਂ ਆਪਾਂ ਨੇ ਲਾਇਆ ਵਾ ਅਮਰੂਦ। ਤੇ ਲਓ ਜੀ, ਹੁਣ ਗਿਣੀ ਜਾਓ ਬੂਟੇ ਕਿੰਨੇ ਹੋ ਗਏ। ਆਹ ਦੇਖੋ, ਇਹ ਅਮਰੂਦ ਲਾਇਆ ਵਾ ਆਪਾਂ ਨੇ। ਤੇ ਅਮਰੂਦ ਤੇ ਬਾਅਦ ਅਮਰੂਦ ਇਹਨੂੰ ਇੰਨਾ ਲੱਗਦੇ ਨਹੀਂ ਹੈ, ਛੋਟਾ ਹੈ। ਤੇ ਉਹਦੇ ਬਾਅਦ ਆਪਾਂ ਹੈਗਾ ਜਿਹੜਾ ਬੂਟਾ ਜਾਮਣ ਦਾ, ਇਹ ਦੇਖੋ ਜੀ। ਲਓ, ਜਾਮਣਾਂ ਇਹਨੂੰ ਇੰਨੀਆਂ ਜ਼ਿਆਦਾ ਲੱਗਦੀਆਂ ਵੀ ਦੇਖੋ, ਐਂ ਤਾਂ ਝੜ ਗਈਆਂ ਬਹੁਤ, ਜਿਹੜੀ ਹੁਣ ਹਵਾ ਆਈ ਆ, ਹਵਾ ਕਰਕੇ। ਤੇ ਤਾਂ ਵੀ ਅਜਾ ਭਰਿਆ ਪਿਆ ਏ, ਪਰ ਅਜਾ ਕੱਚੀਆਂ ਜਾਮਣਾਂ। ਇਹ ਦੇਖੋ, ਲਓ ਤੁਸੀਂ ਦਿਖਾਉਂਦੇ ਆ ਤੁਹਾਨੂੰ। ਹਾਂ, ਇਹ ਦੇਖੋ ਜੀ। ਤੇ ਜਦ ਜਾਮਣਾਂ ਪੱਕ ਜੂਗੀਆਂ ਤੇ ਫਿਰ ਤੁਹਾਨੂੰ ਦੁਬਾਰੇ ਫਿਰ ਇਹਦੀ ਵੀਡੀਓ ਬਣਾ ਕੇ ਦਿਖਾਵਾਂਗੇ। ਤੇ ਇਹਨੂੰ ਇੰਨਾ ਜ਼ਿਆਦਾ ਫਲ ਲੱਗਦਾ ਹੈ ਨਾ, ਇਹ ਦੇਖੋ ਵੀ ਟਾਹਣਿਆਂ ਨੂੰ ਵੀ ਪਿਛਲੇ ਸਾਲ ਆਹ ਦੇਖੋ ਇੱਧਰ ਨੂੰ ਲੱਭ ਗਿਆ ਤਾ ਬਹੁਤ ਜ਼ਿਆਦਾ, ਤਾਂ ਵੱਢਣੇ ਹੀ ਪਏ ਇਹਦੇ ਟਾਹਣੇ। ਚਲੋ ਜੀ, ਇਹ ਲਾਏ ਵੇ ਤੇ ਆਪਾਂ ਨੇ ਆਪਣੇ ਬੂਟੇ। ਦੇਖੋ ਜੀ, ਇਹਨਾਂ ਦੇ ਫਾਇਦੇ ਇਹ ਹੈ ਬੂਟਿਆਂ ਦੇ। ਤੇ ਨਾਲੇ ਤਾਂ ਹੁਣ ਆਪਾਂ ਨੇ ਛਾਵਾਂ ਦੇ ਵਿੱਚ ਉਰੇ ਮੰਜਾ ਡਾਹ ਲਓ, ਮੈਂ ਕਹਿੰਦਾ ਇਹੀ ਜੀ ਏ ਸੀ ਦੀ ਹਵਾ ਨਹੀਂ ਹੈ ਤੇ ਜਿਹੀ ਜੀ ਇੱਥੇ ਜਾਮਣ ਦੇ ਥੱਲੇ ਬੈਠ ਕੇ ਆਉਂਦੀ ਹੈ। ਤੇ ਦੂਜਾ ਇਹ ਹੈ ਵੀ ਫਲ ਆ ਜਾਂਦੇ ਆ, ਫਲ ਖਾਓ ਤਾਜ਼ੇ, ਠੀਕ ਹੈ, ਤਾਜ਼ੀਆਂ ਜਿਹੜੀਆਂ ਇੱਕ ਜਿਹੜੀਆਂ ਆਪਾਂ ਬਾਜ਼ਾਰ ਵਿੱਚ ਲੈ ਖਾਂਦੇ ਆ, ਜਿੱਕਣ ਅੰਬੀਆਂ ਹੋ ਗਈਆਂ ਜਾਂ ਜਾਮਣਾਂ ਹੋ ਗਈਆਂ, ਤੇ ਉਹਨਾਂ ਦੇ ਵਿੱਚ ਵੀ ਉਹ ਟੈਸਟ ਆਉਂਦਾ ਨਹੀਂ ਹੈਗਾ ਜੀ ਜਿਹੜਾ ਟੈਸਟ ਇਹਨਾਂ ਦੇ ਵਿੱਚ ਆਉਂਦਾ ਹੈ। ਤੇ ਅਮਰੂਦਾਂ ਦੇ ਬੂਟੇ ਨੂੰ ਵੀ ਦੇਖੋ ਨਾ ਫੁੱਲ ਆਇਆ ਵਾ ਇਹ। ਤੇ ਇਹ ਦੇਖੋ ਜੀ, ਫੁੱਲ ਆਇਆ ਵਾ ਇਹਨੂੰ, ਇਹਨੂੰ ਵੀ ਅਮਰੂਦ ਲੱਗਣੇ ਆ। ਤੇ ਇੱਧਰ ਜਿਹੜਾ ਆਪਣਾ ਮੇਨ ਗੇਟ ਹੈ ਨਾ ਘਰ ਦਾ, ਇੱਥੇ ਤੇ ਸੜਕ ਵਿੱਚ ਤੇ ਤੇ ਆਪਾਂ ਨੇ ਸਿਰੇ ਤੱਕ ਇਸ ਤਰ੍ਹਾਂ ਬੂਟੇ ਹੀ ਬੂਟੇ ਲਾਏ ਵੇ ਆ। ਤੇ ਇੱਕ ਜਾਮਣ ਥੱਲੇ ਹੋਰ ਬੂਟਾ ਹੋਇਆ ਵਾ ਇਹ, ਇਹ ਪਤਾ ਨਹੀਂ ਕਾਹਦਾ ਹੈ ਜੀ, ਇਹ ਪੱਟਿਆ ਨਹੀਂ ਹੈਗਾ, ਇਹ ਆਪਣੇ ਆਪ ਹੀ ਹੋ ਗਿਆ ਤਾਂ। ਤੇ ਚਲੋ ਜਦ ਬੜਾ ਹੋਊ ਕੁਛ ਲੱਗੂਗਾ, ਦੇਖਦੇ ਆ। ਇਹ ਕੰਡਿਆਂ ਜਿਹੇ ਵਾਲਾ ਮੈਨੂੰ ਲੱਗਦਾ ਬਈ ਸ਼ਾਇਦ ਗਲਗਲ ਦਾ ਬੂਟਾ ਹੋਊਗਾ। ਤੇ ਇਹ ਦੇਖੋ ਜੀ, ਆਪਾਂ ਜਿਹੜੇ ਆਪਣੇ ਮੂਹਰੇ ਮੂਹਰੇ ਲੱਗੇ ਵੇ ਗੇਟ ਤੱਕ ਬੂਟੇ, ਉਹ ਆਪਾਂ ਗਿਣਦੇ ਆ। ਇੱਕ ਜਾਮਣ ਦਾ ਹੋ ਗਿਆ ਤੇ ਇੱਕ ਗਲਗਲਾਂ ਦਾ ਬੂਟਾ, ਤੇ ਫਿਰ ਆ ਗਿਆ ਤੁਸੀਂ ਦੇਖ ਸਕਦੇ ਹੋ ਅਮਰੂਦ, ਤੇ ਫਿਰ ਚਾਰ ਕਿਸਮ ਦੇ ਅੰਬ ਹੋ ਗਏ ਇਹ। ਇਹ ਦੇਖੋ ਕਾਫੀ ਬੜੇ ਆ। ਤੇ ਇੱਧਰ ਫਿਰ ਆੜੂਆਂ ਦਾ ਬੂਟਾ, ਤੇ ਇਹ ਹੈਗਾ ਨਿੰਬੂਆਂ ਦਾ, ਠੀਕ ਹੈ ਜੀ। ਉਹ ਤੋਂ ਬਾਅਦ ਆ ਗਿਆ ਅੰਗੂਰਾਂ ਦੀ ਵੇਲ। ਤੇ ਉੱਧਰ ਵਿਹੜੇ ਦੇ ਵਿੱਚ ਵੀ ਲਾਏ ਵੇ ਪਰਲੀ ਸਾਈਡ, ਉੱਧਰ ਵੀ ਲਾਏ ਵੇ ਤਿੰਨ ਚਾਰ ਬੂਟੇ।
ਤੇ ਦੇਖੋ ਜੀ, ਲਓ ਅੰਗੂਰ ਅਜੇ ਕੱਚੇ ਆ, ਸਵਾਰ ਕੇ ਪੱਕੇ ਵੀ ਨਹੀਂ ਹੈਗੇ। ਤੇ ਜਿਹੜੇ ਜਿਹੜੇ ਪੱਕ ਜਾਂਦੇ ਆ, ਨਾਲ ਦੀ ਨਾਲ ਤੋੜ ਕੇ ਆਪਾਂ ਖਾ ਲਈਦੇ। ਇੱਥੇ ਬੈਠ ਕੇ ਇੱਥੇ ਬੈਠ ਕੇ ਪੌੜੀ ਲਾਈ ਵੀ ਆਪਾਂ ਨੇ ਉੱਪਰ, ਐਨ ਬੈਠ ਕੇ ਖਾਈਦੇ ਆ ਤਾਜ਼ੇ ਤਾਜ਼ੇ, ਐਨ ਫਰੈਸ਼। ਕੋਲ ਤੇ ਦਿਖਾਉਂਦੇ ਆ ਆੜੂ। ਇਹ ਦੇਖੋ ਉੱਪਰ, ਇਹ ਲਾਲੇ ਲਾਲ ਪਏ ਹੋਏ। ਤੇ ਇੱਧਰ ਨਾਲ ਅੰਗੂਰ ਆ, ਅੰਗੂਰ ਵੀ ਪੱਕ ਗਿਆ ਥੋੜੇ ਥੋੜੇ ਨਾ, ਪਰ ਕੱਚੇ ਆ। ਲਓ ਜੀ, ਅੰਗੂਰ ਥੋੜੇ ਜਿਹੇ ਗਰਮ ਹੋ ਗਏ ਤੇ ਹੁਣ ਆਪਾਂ ਨੇ ਉਹਨਾਂ ਨੂੰ ਤੋੜ ਕੇ ਫਰਿੱਜ ਦੇ ਵਿੱਚ ਰੱਖ ਲੈਣਾ, ਤੇ ਫਿਰ ਜੇ ਠੰਡੇ ਹੋਣਗੇ, ਉਹਤੇ ਬਾਅਦ ਫਿਰ ਇਹਨਾਂ ਨੂੰ ਖਾਂਦੇ ਆ। ਲਓ ਜੀ, ਹੁਣ ਤੋੜਦੇ ਆ ਆਪਾਂ। ਲਓ ਜੀ, ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਵੀਡੀਓ ਦੇ, ਚੈਨਲ ਨੂੰ ਸਬਸਕ੍ਰਾਈਬ ਜਿਹੜੇ ਨਵੇਂ ਆਏ ਆ। ਚਲੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਦਿਖਾਉਂਗਾ ਤੁਹਾਨੂੰ ਹੋਰ ਬੂਟੇ ਲੱਗੇ ਹੋਏ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।